ਮੈਂ ਤੁਹਾਡਾ Parvej Alam ਔਰ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਰਕਾਰ, ਸਾਈਂ ਸਰਕਾਰ ਬਾਬਾ ਦੀਪਕ ਸ਼ਾਹ ਜੀ, ਸੂਫੀਆਨਾ ਕਮੇਟੀ ਦੇ ਪ੍ਰਧਾਨ, ਉਹਨਾਂ ਦਾ ਬਹੁਤ ਸਾਰਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਿ ਅੱਜ ਉਹਨਾਂ ਨਾਲ ਮੁਲਾਕਾਤ ਹੋਈ। ਤੇ ਅੱਜ ਤੋਂ ਚਾਰ ਸਾਲ ਪਹਿਲੇ ਅਸੀਂ ਬਾਬਾ ਜੀ ਦੇ ਦੀਦਾ- ਦੀਦਾਰ ਕੀਤੇ ਤੇ ਸਰਕਾਰ ਨੇ ਮੌਜ 'ਚ ਆਏ ਸੀ। ਮੈਂ, ਸਰਕਾਰ ਸਾਡੇ ਤੇ ਵੀ ਨਜ਼ਰ ਕਰੋ, ਤੇ ਕਹਿੰਦੇ ਜੀ ਕੋਈ ਨਹੀਂ, ਦੋ ਚਾਰ ਦਿਨ, ਦੋ ਚਾਰ ਸਾਲ ਜਾਂ ਮਹੀਨਾ ਰੁਕ ਜਾ, ਕਰਮ ਹੋ ਜਾਊਗਾ। ਇਹਨਾਂ ਦੇ ਪਾਕ ਜ਼ੁਬਾਨ ਚੋਂ, ਇਹਨਾਂ ਦੇ ਪਾਕ ਜ਼ੁਬਾਨ ਦੇ ਵਿੱਚੋਂ ਜਿਹੜੇ ਅਲਫਾਜ਼ ਨਿਕਲੇ, ਉਹ ਅੱਜ ਅਟਲ ਹੋਏ ਨੇ। ਤੇ ਮੈਂ ਸਰਕਾਰਾਂ ਦਾ ਬਹੁਤ ਸਾਰਾ ਸ਼ੁਕਰੀਆ ਅਦਾ ਤੇ ਪੂਰੀ ਜ਼ਿੰਦਗੀ ਨਹੀਂ ਕਰ ਸਕਦਾ, ਪਰ ਜਿੰਨਾ ਵੀ ਹੋਇਆ ਵਾ ਮੈਂ ਕਰ ਰਿਹਾ ਕਿ ਸਰਕਾਰ ਤੁਹਾਡੀ ਮਿਹਰਬਾਨੀ, ਤੁਸੀਂ ਜਿਹਨੂੰ ਵੀ ਦੁਆ ਦਿੰਦੇ ਹੋ ਕਬੂਲ ਹੁੰਦੀ ਹੈ, ਅੱਲਾ ਮਿਹਰ ਕਰੇ। ਤੇ ਅੱਜ ਅਸੀਂ ਬਹੁਤ ਖੁਸ਼ ਨਸੀਬ ਹਾਂ, ਸਰਕਾਰ ਦੇ ਦੀਦਾਰ ਕਰਨ ਦਾ ਮੌਕਾ ਮਿਲਿਆ। ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਮਾਰਕੀਟ 'ਚ ਕੁਝ ਉੱਪਰ ਨੀਚੇ ਆ, ਇਹ ਮੇਰੇ ਬਾਬਾ ਜੀ ਵੀ ਨੇ, ਮੇਰੇ ਡੈਡੀ ਜੀ ਵੀ ਆ, ਜਿਹੜੀ ਉਹਨਾਂ ਮੈਨੂੰ ਕਿਹਾ ਪੁੱਤ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਚੱਲਣਾ। ਤੇ ਸਾਰੇ ਦੁਆ ਕਰਿਓ ਕਿ ਸਰਕਾਰ ਦੇ ਕਦਮਾਂ ਦੇ ਨਾਲ ਲੱਗੇ ਰਹੀਏ ਤੇ ਸਾਡੇ ਗੁਜ਼ਾਰੇ ਚੱਲਦੇ ਰਹਿਣ। ਜੈ ਸਾਈਆਂ ਦੀ, ਜੈ ਬਾਬਾ।